ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜਿਸ ਵਿਸ਼ੇ 'ਤੇ ਗੱਲ ਕਰਨ ਲੱਗੇ ਹਾਂ, ਉਹ ਹੈ ਉਦੋਂ ਸੋਚਣਾ ਸੀ। ਕੀ ਹੈ ਜੀ ਵਿਸ਼ਾ? ਮੈਂ ਦੁਬਾਰਾ ਇੱਕ ਵਾਰ ਰਿਪੀਟ ਕਰਦਾ, ਉਦੋਂ ਸੋਚਣਾ ਸੀ। ਕਹਿਣ ਦਾ ਭਾਵ ਕਿ ਹਰ ਗੱਲ ਨੂੰ ਸੋਚਣ ਦਾ ਜਾਂ ਫੈਸਲਾ ਲੈਣ ਦਾ ਕੋਈ ਸਮਾਂ ਹੁੰਦਾ ਹੈ। ਜੇਕਰ ਉਹ ਗੱਲ ਹੈ ਜਿਹੜੀ ਜਾਂ ਜੋ ਉਸ ਸਮੇਂ ਦਾ ਢੁਕਵਾਂ ਕੋਈ ਕੰਮ ਚੱਲ ਰਿਹਾ ਹੈ, ਉਹਨੂੰ ਉਦੋਂ ਨਹੀਂ, ਉਦੋਂ ਨਾ ਸੋਚ ਕੇ ਬਾਅਦ ਦੇ ਵਿੱਚ ਵਿਅਕਤੀ ਸੋਚੇ ਤਾਂ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਇਹ ਗੱਲ ਜੀਵਨ ਦੇ ਹਰ ਪੱਖ 'ਤੇ ਲਾਗੂ ਹੁੰਦੀ ਹੈ, ਚਾਹੇ ਉਹ ਪੜ੍ਹਾਈ ਦਾ ਪੱਖ ਹੈ, ਪੜ੍ਹਾਈ ਤੋਂ ਭਾਵ ਕੈਰੀਅਰ ਦਾ ਪੱਖ ਹੈ, ਚਾਹੇ ਕਿਸੇ ਵਿਅਕਤੀ ਦੇ ਵੱਡੇ ਫੈਸਲੇ ਜਿੱਦਾਂ ਸ਼ਾਦੀ ਵਿਆਹ ਉਹਦੇ ਉਹਦਾ ਪੱਖ ਹੈ, ਚਾਹੇ ਸਿਹਤ ਨਾਲ ਸੰਬੰਧਿਤ ਪੱਖ ਨੇ, ਚਾਹੇ ਪੈਸਿਆਂ ਦੀ ਸੰਭਾਲ ਜਾਂ ਬਰਬਾਦੀ ਦੀ ਗੱਲ ਹੈ, ਚਾਹੇ ਕਿਸੇ ਵਿਅਕਤੀ ਦੇ ਕਿਸੇ ਗਲਤ ਰਾਹ 'ਤੇ ਚੱਲਣ, ਅਪਰਾਧ ਵੱਲ ਨੂੰ ਚੱਲਣ ਜਾਂ ਕਿਸੇ ਹੋਰ ਗਲਤ ਕੰਮਾਂ ਵੱਲ ਚੱਲਣ ਨੂੰ ਦਾ ਪੱਖ ਹੈ। ਆਪਾਂ ਇਹਦੇ 'ਚ ਸਾਰੇ ਪੱਖਾਂ ਨੂੰ ਇੱਕ ਇੱਕ ਦੋ ਦੋ ਮਿੰਟ ਲਈ ਮਤਲਬ ਕਿ ਕਰਨ ਦੀ ਕੋਸ਼ਿਸ਼ ਕਰਾਂਗੇ ਗੱਲਬਾਤ, ਇਹਨਾਂ ਦੇ ਪੱਖਾਂ 'ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਆਪਾਂ। ਹੁਣ ਮੰਨ ਲਓ ਪੜ੍ਹਾਈ ਦਾ ਪੱਖ ਹੈ, ਜਦੋਂ ਕੋਈ ਵਿਅਕਤੀ ਦਾ ਸਮਾਂ ਪੜ੍ਹਨ ਦਾ ਲੰਘ ਜਾਂਦਾ ਹੈ, ਸਮਾਪਤ ਹੋ ਜਾਂਦਾ, ਜਦੋਂ ਕਿਸੇ ਵੀ ਕੰਮ ਦੇ ਵਿੱਚ ਪੈ ਜਾਂਦਾ, ਚਾਹੇ ਉਹ ਵੱਧ ਪੜ੍ਹਿਆ ਜਾਂ ਘੱਟ ਪੜ੍ਹਿ ਪੜ੍ਹਿਆ, ਜੇ ਉਹ ਪੜ੍ਹ ਕੇ ਮਤਲਬ ਸਮੇਂ ਸੇ 'ਤੇ ਉਹਨੇ ਪੜ੍ਹਾਈ ਨਹੀਂ ਕੀਤੀ ਅਤੇ ਉਹ ਕੁਛ ਨਹੀਂ ਬਣਿਆ, ਤਾਂ ਬਾਅਦ ਦੇ ਵਿੱਚ ਉਹ ਸਾਰੀ ਉਮਰ ਫਿਰ ਉਹਨਾਂ ਕੋਲ ਪਛਤਾਵਾ ਰਹਿ ਜਾਂਦਾ। ਫਿਰ ਉਹ ਸੋਚਦਾ ਵੀ ਮੈਂ ਉਦੋਂ ਜੇ ਮੈਂ ਪੜ੍ਹ ਲੈਂਦਾ। ਪੜ੍ਹਾਈ ਤਾਂ ਬਾਅਦ ਦੇ ਵਿੱਚ ਲਗਭਗ ਹਰੇਕ ਵਿਅਕਤੀ ਨੂੰ ਇਹ ਲੱਗਦਾ ਵੀ ਪੜ੍ਹਾਈ ਤਾਂ ਬੜਾ ਸੌਖਾ ਕੰਮ ਸੀ ਉਦੋਂ, ਜਿਹੜੇ ਕੰਮ ਮੈਨੂੰ ਹੁਣ ਕਰਨੇ ਪੈ ਰਹੇ ਨੇ ਨਾ ਪੜ੍ਹਨ ਦੇ ਇਵਜ਼ ਦੇ ਵਿੱਚ, ਉਦੋਂ ਉਦੋਂ ਸਿੰਸੀਅਰ ਹੋ ਕੇ ਨਾ ਪੜ੍ਹਨ ਕਰਕੇ ਜਿਹੜੇ ਕੰਮ ਮੈਨੂੰ ਹੁਣ ਕਰਨੇ ਪੈ ਰਹੇ ਨੇ, ਇਹਦੇ ਨਾਲੋਂ ਤਾਂ ਕਿਤੇ ਸੌਖਾ ਕੰਮ ਸੀ। ਪਰੰਤੂ ਬਾਅਦ ਦੇ ਵਿੱਚ ਫਿਰ ਉਹ ਪਛਤਾਵੇ ਦਾ ਫਾਇਦਾ ਕੋਈ ਨਹੀਂ, ਕਿਉਂਕਿ ਪੜ੍ਹ ਪੜ੍ਹਨ ਦਾ ਵੀ ਇੱਕ ਸਮਾਂ ਹੁੰਦਾ ਜਿਹੜਾ ਕਿ ਫਿਰ ਜਦੋਂ ਲੰਘ ਗਿਆ ਤਾਂ ਫਿਰ ਉਹ ਲੰਘ ਗਿਆ। ਇਸ ਤਰ੍ਹਾਂ ਹੀ ਆਪਾਂ ਜੇ ਸਿਹਤ ਦੀ ਗੱਲ ਕਰੀਏ, ਸਿਹਤ ਸੰਭਾਲ ਦੀ ਗੱਲ ਕਰੀਏ, ਸਿਹਤ ਸੰਭਾਲ ਦਾ ਵੀ ਇੱਕ ਸਮਾਂ ਹੁੰਦਾ ਜਿਹੜਾ ਕਿ ਵਿਅਕਤੀ ਨੂੰ ਸ਼ੁਰੂ ਤੋਂ ਹੀ ਖਾਣ ਪੀਣ ਦੀ ਆਦਤਾਂ ਦੇ ਰੂਪ ਦੇ ਵਿੱਚ ਜਾਂ ਥੋੜ੍ਹੀ ਬਹੁਤ ਹਲਕੀ ਫੁਲਕੀ ਕਸਰਤ ਜਾਂ ਸੈਰ ਜਾਂ ਯੋਗਾ, ਜੋ ਵੀ ਉਹ ਕੋਈ ਵਿਧੀ ਅਪਣਾ ਸਕਦਾ, ਉਹਨੂੰ ਅਪਣਾਉਣ ਦੇ ਰੂਪ ਦੇ ਵਿੱਚ ਅਪਣਾਉਣਾ ਚਾਹੀਦਾ ਸ਼ੁਰੂ ਤੋਂ ਹੀ, ਛੋਟੇ ਹੁੰਦੇ ਤੋਂ ਹੀ। ਜਾਂ ਇਹ ਕਹਿ ਲਓ ਵੀ ਜਦੋਂ ਉਦੋਂ ਉਹਨੂੰ ਆਪਣੇ ਜੀਵਨ ਦੀ ਸਮਝ ਆ ਜਾਂਦੀ ਹੈ, ਪੰਦਰਾਂ ਸਾਲ ਵੀਹ ਸਾਲ ਦੀ ਉਮਰ ਦੇ ਵਿੱਚ, ਤਾਂ ਅੱਜ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਤਾਂ ਖਾਸ ਕਰਕੇ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਤਾਂ ਪੰਦਰਾਂ ਸਤਾਰਾਂ ਸਾਲ ਦੇ ਇੱਕ ਲੜਕੇ ਜਾਂ ਲੜਕੀ ਨੂੰ ਸਾਰਾ ਸੰਸਾਰ ਦਾ ਗਿਆਨ ਹੁੰਦਾ। ਤਾਂ ਸਿਹਤ ਬਾਰੇ ਜੇ ਉਹ ਉਦੋਂ ਸੋਚਦਾ, ਥੋੜ੍ਹਾ ਜਿਹਾ ਵੀ ਉਦੋਂ ਸੋਚਦਾ ਜਾਂ ਖਾਣ ਪੀਣ ਬਾਰੇ ਸੋਚਦਾ, ਤਾਂ ਉਹ ਲੰਮਾ ਸਮਾਂ ਜੀਵਨ ਦੇ ਵਿੱਚ ਤੰਦਰੁਸਤ ਰਹਿ ਸਕਦਾ। ਬਾਕੀ ਤਾਂ ਪਰਮਾਤਮਾ 'ਤੇ ਨਿਰਭਰ ਹੈ ਕਿ ਕੋਈ ਅਚਾਨਕ ਕਿਸੇ ਵੀ ਵਿਅਕਤੀ ਨੂੰ ਕੋਈ ਬਿਮਾਰੀ ਲੱਗ ਜਾਂਦੀ ਹੈ ਜਾਂ ਕੋਈ ਹੋਰ ਗੱਲ ਹੋ ਜਾਂਦੀ ਹੈ, ਉਹ ਇੱਕ ਅਲੱਗ ਗੱਲ ਹੈ। ਪਰੰਤੂ ਜੋ ਕਿਸੇ ਵਿਅਕਤੀ ਦਾ ਆਪ ਯੋਗਦਾਨ ਪਾਉਣਾ ਬਣਦਾ ਹੈ ਆਪਣੇ ਜੀਵਨ ਨੂੰ ਵਧੀਆ ਬਣਾਉਣ ਲਈ, ਉਹਦੇ ਤਾਂ ਉਹ ਤਾਂ ਉਹਦੀ ਜ਼ਿੰਮੇਵਾਰੀ ਬਣਦੀ ਹੋਇਆ ਨਾ ਕਿ ਉਹ ਖਾਣ ਪੀਣ ਦੇ ਵਿੱਚ ਉਹ ਉਸ ਤਰ੍ਹਾਂ ਦੀਆਂ ਆਦਤਾਂ ਅਪਣਾਵੇ, ਕੋਈ ਸਿਹਤ ਸੰਬੰਧੀ ਕੋਈ ਯੋਗਾ, ਜਿੱਦਾਂ ਪਹਿਲਾਂ ਗੱਲ ਕਰੀਏ ਸੈਰ ਜਾਂ ਕਸਰਤ ਨਾਲ ਸੰਬੰਧਿਤ ਕੋਈ ਨਾ ਕੋਈ ਵਿਧੀ ਅਪਣਾਵੇ।
ਇਸੇ ਤਰ੍ਹਾਂ ਹੀ ਪੈਸਿਆਂ ਦੀ ਬਰਬਾਦੀ ਦੀ ਗੱਲ ਹੈ। ਜਦੋਂ ਵਿਅਕਤੀ ਕੋਲ, ਕਿਸੇ ਕੋਲ ਪੈਸਾ ਆਉਂਦਾ ਹੈ, ਉਹਨੂੰ ਉਦੋਂ ਸੰਭਾਲਣਾ ਹੁੰਦਾ, ਉਹਨੂੰ ਉਦੋਂ ਚੰਗੇ ਪਾਸੇ ਇਨ ਇਨਵੈਸਟ ਕਰਨਾ ਹੁੰਦਾ ਕਿਤੇ, ਨਾ ਕਿ ਉਹਨੂੰ ਮਤਲਬ ਕਿ ਆਪਣੇ ਐਸ਼ੋ ਇਸ਼ਰਤ ਦੇ ਵਿੱਚ ਹੀ ਉਡਾ ਦੇਣਾ ਹੁੰਦਾ ਸਾਰੇ ਨੂੰ। ਠੀਕ ਹੈ, ਜਦੋਂ ਕਿਸੇ ਕੋਲ ਦੋ ਪੈਸੇ ਹੋ ਆਉਂਦੇ ਨੇ ਜਾਂ ਇਨਕਮ ਦਾ ਸਾਧਨ ਹੁੰਦਾ ਤਾਂ ਉਹਦਾ ਚੰਗਾ ਜੀਵਨ ਜਿਊਣਾ ਵੀ ਉਹਦਾ ਅਧਿਕਾਰ ਹੁੰਦਾ, ਵਧੀਆ ਕਿ ਖਰਚਾ ਕਰਨਾ ਵੀ ਉਹਦਾ ਅਧਿਕਾਰ ਹੁੰਦਾ। ਪਰੰਤੂ ਖਰਚਾ ਇੰਨਾ ਵੀ ਨਹੀਂ ਹੋਣਾ ਚਾਹੀਦਾ ਵੀ ਸੌ ਪਰਸੈਂਟ ਉਹਨੇ ਜਿੰਨੇ ਪੈਸੇ ਕਮਾਏ ਉਨੇ ਹੀ ਖਰਚਾ ਕਰਤਾ। ਫਿਰ ਜਦੋਂ ਕੋਈ ਹੋਰ ਜ਼ਿ ਜ਼ਿੰਦਗੀ ਦੇ ਵਿੱਚ ਸਮੱਸਿਆ ਆ ਜਾਂਦੀ ਹੈ ਜਾਂ ਬੱਚਿਆਂ ਨਾਲ ਸੰਬੰਧਿਤ ਕੋਈ ਪੜ੍ਹਾਈ 'ਤੇ ਖਰਚਾ ਕਰਨਾ ਜਾਂ ਵਿਆਹ ਸ਼ਾਦੀ 'ਤੇ ਜਾਂ ਕਿਤੇ ਸਿਹਤ ਨਾਲ ਸੰਬੰਧਿਤ ਕੋਈ ਖਰਚੇ ਦਾ ਆਉਣ ਵਾਲੇ ਸਮੇਂ ਵਿੱਚ ਵਿੱਚ ਕੋਈ ਮਤਲਬ ਕੰਮ ਆ ਗਿਆ, ਕਿਉਂਕਿ ਜੀਵਨ ਹੈ, ਆਉਣ ਵਾਲੇ ਸਮੇਂ ਦੇ ਵਿੱਚ ਫਿਊਚਰ ਦੇ ਵਿੱਚ ਖਰਚੇ ਤਾਂ ਹੁੰਦੇ ਹੀ ਨੇ, ਚਾਹੇ ਉਹ ਬੱਚਿਆਂ ਨਾਲ ਸੰਬੰਧਿਤ ਨੇ ਜਾਂ ਬੁਢਾਪੇ ਦੇ ਵਿੱਚ ਆਪਣੀ ਉਮਰ ਕਰਕੇ ਕੁਛ ਸਿਹਤ ਸਮੱਸਿਆਵਾਂ ਕਰਕੇ ਦਵਾਈ ਬੂਟੀ ਜਾਂ ਹੋਰ ਖਾਣ ਪੀਣ 'ਤੇ। ਬਾਅਦ ਦੇ ਵਿੱਚ ਫਿਰ ਲੋਕਾਂ ਵੱਲ ਹੱਥ ਅੱਡਣ ਦਾ ਕੋਈ ਫਾਇਦਾ ਨਹੀਂ ਹੈਗਾ ਸਾਰੀ ਉਮਰ, ਜਾਂ ਬਾਅਦ ਦੇ ਵਿੱਚ ਪਛਤਾਉਣ ਦਾ ਕੋਈ ਫਾਇਦਾ ਨਹੀਂ ਵੀ ਉਦੋਂ ਤਾਂ ਜੀ ਮੇਰੇ ਕੋਲ ਬਹੁਤ ਪੈਸੇ ਸੀ, ਮੈਂ ਤਾਂ ਜੀ ਲੋਕਾਂ 'ਤੇ ਬੜੇ ਪੈਸੇ ਖਰਚਦਾ ਸੀ, ਹੁਣ ਮੈਨੂੰ ਕੋਈ ਨਹੀਂ ਦਿੰਦਾ ਹੈਗਾ। ਇਹਨਾਂ ਗੱਲਾਂ ਦਾ ਬਾਅਦ ਦੇ ਵਿੱਚ ਕੋਈ ਫਾਇਦਾ ਨਹੀਂ। ਇਸ ਲਈ ਪਹਿਲਾਂ ਹੀ ਥੋੜ੍ਹਾ ਜਿਹਾ ਬੰਦੇ ਨੂੰ ਆਪਣੀ ਸੇਵਿੰਗ ਵੱਲ ਕਿਸੇ ਨਾ ਕਿਸੇ ਰੂਪ ਦੇ ਵਿੱਚ, ਜੋ ਉਹ ਵੀ ਰੂਪ ਵੀ ਮਤਲਬ ਇਸ ਤਰ੍ਹਾਂ ਦਾ ਵੀ ਜਿਹੜਾ ਜੋ ਠੋਸ ਹੋਵੇ, ਐਵੇਂ ਜੋ ਅੱਜ ਕੱਲ੍ਹ ਕੋਈ ਫਰਜ਼ੀ ਸਕੀਮਾਂ ਚੱਲੀਆਂ ਹੋਈਆਂ ਨੇ ਜਾਂ ਕੋਈ ਵਿਅਕਤੀ ਆ ਕੇ ਇਸ ਤਰ੍ਹਾਂ ਦੇ ਸਬਜ਼ ਬਾਗ ਦਿਖਾ ਦਿੰਦਾ ਵੀ ਮੈਨੂੰ ਦੇ ਦੇ ਪੈਸਾ ਜੇ ਤੇਰੇ ਕੋਲ ਹੈਗਾ, ਮੈਂ ਦੋ ਸਾਲ 'ਚ ਡਬਲ ਕਰ ਦੂੰਗਾ, ਮੈਂ ਤਿੰਨ ਸਾਲ ਦੇ ਵਿੱਚ ਇਹਨੂੰ ਤਿੱਗਣਾ ਕਰ ਦੂੰਗਾ। ਉਹਨਾਂ ਤੋਂ ਵੀ ਬਚਣ ਦੀ ਲੋੜ ਹੈ। ਉਹ ਵੀ ਅਸਲ ਦੇ ਵਿੱਚ ਵਿਅਕਤੀ ਨੂੰ ਥੋੜ੍ਹਾ ਬਹੁਤਾ ਤਾਂ ਪਤਾ ਹੁੰਦਾ ਵੀ ਇਹ ਸਕੀਮਾਂ ਨੇ ਜਿਹੜੀਆਂ ਗਲਤ ਨੇ, ਪਰੰਤੂ ਉਦੋਂ ਉਹਦੇ 'ਤੇ ਉਹਦਾ ਲਾਲਚ ਹਾਵੀ ਹੋਇਆ ਵਾ ਹੁੰਦਾ। ਉਸ ਲਾਲਚ ਕਰਕੇ ਉਹ ਉਹਨਾਂ ਦੇ ਟਰੈਪ ਦੇ ਵਿੱਚ, ਉਹਨਾਂ ਦੇ ਜਾਲ 'ਚ ਫਸ ਜਾਂਦਾ। ਬਾਅਦ ਦੇ ਵਿੱਚ ਭਾਵੇਂ ਵਿਅਕਤੀ ਕਹੀ ਜਾਵੇ ਵੀ ਮੈਨੂੰ ਤਾਂ ਪਤਾ ਨਹੀਂ ਸੀ, ਮੈਂ ਤਾਂ ਇਹਦੇ 'ਤੇ ਵਿਸ਼ਵਾਸ ਕਰ ਲਿਆ, ਪਰ ਉਦੋਂ ਵੀ ਥੋੜ੍ਹਾ ਜਿਹਾ ਇਮਾਨਦਾਰੀ ਨਾਲ ਪੜਚੋਲ ਕਰਨ ਦੀ ਲੋੜ ਹੁੰਦੀ ਹੈ ਵੀ ਜੇ ਮੈਂ ਪੈਸਾ ਇਨਵੈਸਟ ਕਰਨਾ ਵੀ ਹੈ ਤਾਂ ਮੈਂ ਕਿੱਥੇ ਕਰਨਾ, ਕਿਹਨਾਂ ਲੋਕਾਂ ਦੇ ਹੱਥਾਂ ਦੇ ਵਿੱਚ ਦੇਣਾ ਹੈ। ਇਸੇ ਤਰ੍ਹਾਂ ਹੀ ਜਦੋਂ ਕੋਈ ਵਿਅਕਤੀ ਗਲਤ ਕੰਮਾਂ ਦੇ ਵਿੱਚ ਪੈਂਦਾ ਜਾਂ ਅਪਰਾਧ ਦੇ ਵਿੱਚ ਪੈਂਦਾ ਹੈ, ਅਲਟੀਮੇਟਲੀ ਉਹ ਅੱਜ ਨਹੀਂ ਜਾਂ ਕੱਲ੍ਹ ਫੜਿਆ ਤਾਂ ਜਾਂਦਾ ਹੀ ਹੈ। ਜੇ ਜਦੋਂ ਫਿਰ ਮਤਲਬ ਕੋਈ ਵਿਅਕਤੀ ਕਿਤੇ ਜੇਲ੍ਹ ਦੇ ਵਿੱਚ ਬੈਠਾ ਜਾਂ ਹਵਾਲਾਤ 'ਚ ਬੈਠਾ, ਫਿਰ ਬੜਾ ਪਛਤਾਉਂਦਾ ਹੈ ਵੀ ਉਦੋਂ ਮੈਂ ਇਹ ਕੰਮ, ਇਹ ਅਪਰਾਧ ਜਾਂ ਤਾਂ ਮੈਂ ਗੁੱਸੇ 'ਚ ਕਰ ਲਿਆ ਜਾਂ ਮੈਂ ਕਿਸੇ ਲਾਲਚ ਦੇ ਵਿੱਚ ਕਰ ਲਿਆ, ਮੈਨੂੰ ਤਾਂ ਲੱਗਦਾ ਸੀ ਵੀ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ, ਜਾਂ ਅਚਾਨਕ ਮੇਰੇ 'ਤੇ ਗੁੱਸਾ ਹੀ ਇੰਨਾ ਹਾਵੀ ਹੋ ਗਿਆ। ਉਦੋਂ ਫਿਰ ਪਛਤਾਉਣ ਦਾ ਕੋਈ ਫਾਇਦਾ ਨਹੀਂ, ਫਿਰ ਤਾਂ ਜ਼ਿੰਦਗੀ ਉਦੋਂ ਤੱਕ ਮਤਲਬ ਹੋਰ ਟਰੈਪ 'ਤੇ ਚੱਲ ਚੁੱਕੀ ਹੁੰਦੀ ਹੈ ਜਾਂ ਉਹ ਗਲਤ ਰਾਹ 'ਤੇ ਪੈ ਚੁੱਕੀ ਹੁੰਦੀ ਹੈ। ਫਿਰ ਤਾਂ ਜੇਲ੍ਹ ਦੀ ਜਿਹੜੀ ਦੁਨੀਆ ਏ ਉਹਦੇ 'ਚ ਉਹਦਾ ਜੀਵਨ ਖਤਮ ਹੋ ਚੁੱਕਿਆ ਹੁੰਦਾ, ਫਿਰ ਉਹ ਪਛਤਾਵੇ ਦਾ ਕੋਈ ਬਹੁਤਾ ਫਾਇਦਾ ਨਹੀਂ ਰਹਿ ਜਾਂਦਾ। ਇਸ ਲਈ ਗਲਤ ਰਾਹਾਂ 'ਤੇ ਚੱਲਣ ਤੋਂ ਪਹਿਲਾਂ ਸੋਚਣ ਦੀ ਲੋੜ ਹੈ ਵੀ ਇਹਨਾਂ ਦੇ ਨਤੀਜੇ ਕੀ ਨੇ। ਅਸਲ ਦੇ ਵਿੱਚ ਤਾਂ ਹਰੇਕ ਰਾਹ ਤੋਂ 'ਤੇ ਚੱਲਣ ਤੋਂ ਪਹਿਲਾਂ ਸੋਚਣ ਦੀ ਲੋੜ ਹੈ, ਥੋੜ੍ਹਾ ਜਿਹਾ ਠੰਡੇ ਸੁਭਾਅ ਨਾਲ ਸੋਚਣ ਦੀ ਲੋੜ ਹੈ ਵੀ ਜਿਹੜੇ ਵੀ ਮੈਂ ਕੋਈ ਕੰਮ ਕਰ ਰਿਹਾ ਇਹ ਨਤੀਜੇ ਕੀ ਨੇ। ਕੋਈ ਵੀ ਵਿਅਕਤੀ ਕੋਈ ਵੀ ਕੰਮ ਕਰਦਾ ਚਾਹੇ, ਜੇ ਉਹ ਉਹਦੇ ਸਾਰੇ ਪੱਖ ਵਿਚਾਰ ਲਵੇ ਅਤੇ ਇਮਾਨਦਾਰੀ ਨਾਲ ਥੋੜ੍ਹਾ ਜਿਹਾ ਇਹ ਸੋਚ ਲਵੇ ਵੀ ਇਹਦੇ ਪੱਖ, ਇਹਦੇ ਵੱਖ ਵੱਖ ਜਿਹੜੇ ਪਹਿਲੂ ਨੇ, ਇਹਨਾਂ ਦਾ ਰਿਜ਼ਲਟ ਕੀ ਹੈ, ਚਾਹੇ ਉਹ ਕਿਸੇ ਰਿਸ਼ਤੇ ਦੇ ਵਿੱਚ ਉਹਨੇ ਮਤਲਬ ਅੱਗੇ ਵਧਣਾ ਹੈ ਜਾਂ ਕੋਈ ਵਪਾਰ ਹੈ ਜਾਂ ਜੀਵਨ ਦਾ ਕੋਈ ਵੀ ਪੱਖ ਹੈ, ਤਾਂ ਉਹ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਮੁਸੀਬਤਾਂ ਤੋਂ ਬਚ ਸਕਦਾ ਹੈ। ਪਰੰਤੂ ਬਚਣ ਲਈ ਦੋ ਗੱਲਾਂ ਮੈਨੂੰ ਲੱਗਦਾ ਬੜੀਆਂ ਜ਼ਰੂਰੀ ਨੇ। ਇੱਕ ਤਾਂ ਉਦੋਂ ਸੋਚਣਾ ਜਦੋਂ ਸੋਚਣਾ ਬਣਦਾ ਕਿਸੇ ਗੱਲ ਲਈ, ਬੜੀ ਪਹਿਲੀ ਸਟੇਜ 'ਤੇ, ਇਨੀਸ਼ੀਅਲ ਸਟੇਜ 'ਤੇ ਜਦੋਂ ਕੰਮ ਸ਼ੁਰੂ ਹੁੰਦਾ, ਉਦੋਂ ਬਿਲਕੁਲ ਗੰਭੀਰਤਾ ਨਾਲ ਸੋਚਣ ਦੀ ਲੋੜ ਹੁੰਦੀ ਹੈ ਕਿ ਇਹਦੇ ਨਤੀਜੇ ਕੀ ਨਿਕਲਣਗੇ ਜਾਂ ਮੈਨੂੰ ਇਹ ਕਿਵੇਂ ਸਹੀ ਰੂਪ ਦੇ ਵਿੱਚ ਕਰਨਾ ਚਾਹੀਦਾ ਹੈ। ਦੂਜਾ, ਠੰਡੇ ਸੁਭਾਅ ਨਾਲ ਜੇ ਕਿਸੇ ਵੀ ਗੱਲ ਕੰਮ ਦੇ ਵਿੱਚ ਕਾਹਲੀ ਨਾ ਕਰੀ ਜਾਵੇ ਤਾਂ ਉਹਦੇ ਵੀ ਜਿਹੜੇ ਰਿਜ਼ਲਟ ਨੇ ਠੰਡੇ ਸੁਭਾਅ ਦੇ ਠੀਕ ਰਹਿੰਦੇ ਨੇ। ਜਿੱਦਾਂ ਕੋਈ ਰਿਸ਼ਤਾ ਕਰ ਰਿਹਾ ਵਿਅਕਤੀ, ਕੋਈ ਪਰਿਵਾਰ, ਦੋ ਪਰਿਵਾਰ ਰਿਸ਼ਤੇ ਦੇ ਵਿੱਚ ਬੰਦ ਬੱਝ ਰਹੇ ਨੇ, ਮਤਲਬ ਇੱਕ ਮੁੰਡੇ ਕੁੜੀ ਦਾ ਰਿਸ਼ਤਾ ਹੋ ਰਿਹਾ, ਅਸਲ ਦੇ ਵਿੱਚ ਦੋ ਪਰਿਵਾਰਾਂ ਦੀ ਉਹ ਇੱਕ ਨਵੀਂ ਰਿਸ਼ਤੇਦਾਰੀ ਜੁੜ ਰਹੀ ਹੁੰਦੀ ਹੈ ਨਾ, ਬੜੀ ਡੂੰਘੀ, ਬੜੀ ਗੂੜ੍ਹੀ। ਉਦੋਂ ਵੀ ਜੇ ਦੋਨੇ ਪਰਿਵਾਰ ਥੋੜ੍ਹੇ ਜਿਹੇ ਠੰਡੇ ਸੁਭਾਅ ਨਾਲ ਇਹ ਗੱਲ ਵਿਚਾਰ ਲੈਣ, ਮੁੰਡੇ ਬਾਰੇ ਜਾਂ ਕੁੜੀ ਬਾਰੇ ਥੋੜ੍ਹਾ ਜਿਹਾ ਪਤਾ ਕਰ ਲੈਣ, ਤਾਂ ਬਹੁਤ ਕੁਛ ਪਤਾ ਲੱਗ ਜਾਂਦਾ ਹੁੰਦਾ। ਇਹ ਐਸੀ ਗੱਲ ਨਹੀਂ ਹੈ ਵੀ ਨਹੀਂ ਲੱਗਦਾ, ਪਰੰਤੂ ਕਈ ਵਾਰ ਉਹਨਾਂ 'ਚੋਂ ਕੋਈ ਇੱਕ ਧਿਰ ਜਾਂ ਦੋਨੇ ਧਿਰਾਂ ਬਹੁਤੀ ਜਲਦੀ ਕਰ ਜਾਂਦੀਆਂ ਨੇ, ਕਾਹਲ ਕਰ ਜਾਂਦੀਆਂ ਨੇ, ਉਹਦੇ ਜਿਹੜੇ ਰਿ ਰਿਜ਼ਲਟ ਨੇ ਫਿਰ ਬਾਅਦ ਦੇ ਵਿੱਚ ਸਾਹਮਣੇ ਆਉਂਦੇ ਨੇ। ਬਾਅਦ ਦੇ ਵਿੱਚ ਸਾਹਮਣੇ ਕੀ ਆਉਂਦੇ ਨੇ, ਸਾਰੀ ਉਮਰ ਉਹਦੇ ਰਿਜ਼ਲਟ ਸਾਹਮਣੇ ਆਈ ਜਾਂਦੇ ਨੇ, ਕਿਉਂਕਿ ਇਹ ਜਿਹੜੇ ਰਿਸ਼ਤੇ ਹੁੰਦੇ ਨੇ ਸ਼ਾਦੀਆਂ ਵਿਆਹਾਂ ਵਾਲੇ, ਇਹ ਅਸਲ ਦੇ ਵਿੱਚ ਤਿੰਨ ਪੀੜ੍ਹੀਆਂ ਚੱਲਣੇ ਹੁੰਦੇ ਨੇ। ਸੋ ਇਹ ਇਹਨਾਂ ਗੱਲਾਂ ਦੇ ਵਿੱਚ ਇੱਕ ਤਾਂ ਮੌਕੇ 'ਤੇ ਸੋਚਣ ਦੀ ਲੋੜ ਹੁੰਦੀ ਹੈ, ਇੱਕ ਥੋੜ੍ਹਾ ਜਿਹਾ ਠੰਡੇ ਸੁਭਾਅ ਨਾਲ ਸੋਚਣ ਦੀ ਲੋੜ ਹੁੰਦੀ ਹੈ, ਮੈਨੂੰ ਐਂ ਲੱਗਦਾ ਹੈ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਕਿ ਆਪਣਾ ਅੱਜ ਦਾ ਟੋਪਿਕ ਕਿਸ ਤਰ੍ਹਾਂ ਦਾ ਸੀ, ਕੀ ਇਹ ਜਿਹੜੀਆਂ ਗੱਲਾਂ ਕੀਤੀਆਂ ਗਈਆਂ ਨੇ ਇਹ ਕਿਸੇ ਹੱਦ ਤੱਕ ਜੀਵਨ ਨਾਲ ਢੁਕਵੀਆਂ ਸੀ। ਤੁਹਾਡੀ ਜੋ ਵੀ ਰਾਏ ਹੋਊਗੀ ਮੈਨੂੰ ਜ਼ਰੂਰ ਕਮੈਂਟਾਂ 'ਚ ਦੱਸਿਓ। ਸਤਿ ਸ਼੍ਰੀ ਅਕਾਲ ਜੀ, thank you.